ਵੀਰੇ, 10 ਲੱਖ ਰੁਪਈਆ ਸਾਤੋਂ ਇਹਨਾਂ ਨੇ ਹੜੱਪਿਆ ਸੀ, ਕਹਿਣ ਦਾ ਭਾਵ ਧੋਖਾ ਹੈ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਧੂਰੀ ਤੋਂ ਸੀ।
ਕੋਈ ਵਾਪਸ ਕੀਤੇ ਹੋ? ਕੀ ਗੱਲਬਾਤ ਕੀ ਹੋਈ?
ਨਹੀਂ, ਹਜੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਵੀਰੇ, ਉਹ ਕਾਰਵਾਈ ਕਰ ਰਿਹਾ ਕਹਿੰਦੇ, ਵਿਸ਼ਵਾਸ ਦਵਾਇਆ ਗਿਆ ਉਹਨਾਂ।
ਸਪਾਂਸਰਸ਼ਿਪ ਲੈਟਰਾਂ ਮੰਗਵਾਈਆਂ ਜੀ, ਚਾਰ ਵਾਰੀ ਮੰਗਵਾ ਕੇ ਕੈਂਸਲ ਕਰਵਾਈ ਇਹਨਾਂ ਨੇ। ਪੰਜਵੀਂ ਵਾਰੀ ਕਹਿੰਦੇ ਤੁਹਾਡੀ ਪੇਡ ਆਉਣੀ ਹੈ ਜੀ। ਅਸੀਂ ਕਿਹਾ ਚਲੋ ਕਿੰਨੇ ਆ? ਇਹਨਾਂ ਨੇ ਦੱਸਿਆ, ਕਹਿੰਦੇ 10 ਲੱਖ ਰੁਪਏ ਲੱਗਣਾ ਜੀ। ਅਸੀਂ ਇਹਨਾਂ ਨੂੰ 10 ਲੱਖ ਰੁਪਏ RTGS ਇਹਨਾਂ ਦੇ ਅਕਾਊਂਟ 'ਚ ਕੀਤਾ ਅਸੀਂ 10 ਫਰਵਰੀ ਨੂੰ। ਉਸ ਤੋਂ ਬਾਅਦ 'ਚ ਮਾਰਚ ਦੇ ਵਿੱਚ ਇਹਨਾਂ ਨੇ ਨਵਾਂ ਜਿਹਾ ਪੰਗਾ ਖੜਾ ਕਰਤਾ ਜੀ, ਤੁਹਾਡੀ ਇੰਸ਼ੋਰੈਂਸ ਵੀ ਆ ਗਈ।
ਪਹਿਲਾਂ ਕਹਿੰਦੇ ਵੀ ਕੋਈ ਪੈਸਾ ਨਹੀਂ ਲੈਣਾ, ਵੀ ਵੀਜ਼ਾ ਲੱਗੇ ਤੋਂ ਬਾਅਦ ਪੈਸਾ ਲਵਾਂਗੇ। ਫਿਰ ਦੂਜੇ ਮਹੀਨੇ ਦੇ ਵਿੱਚ ਆ ਕੇ ਸਾਤੋਂ ਪੈਸੇ ਮੰਗਣ ਲੱਗ ਗਏ, ਜਦ ਕਿ 10 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਸੀ ਨੇ। ਇਹਨਾਂ ਨੇ ਲੈਟਰ ਪੈਡ ਦੇ ਉੱਤੇ ਲਿਖ ਕੇ ਵੀ ਦਿੱਤਾ ਜਾਂ ਵੀ 30 ਤਰੀਕ ਥਈ, 30 ਮਈ ਥਈ ਵੀ ਜਾਂ ਤੁਹਾਡਾ ਵੀਜ਼ਾ ਜਾਂ ਤੁਹਾਨੂੰ 10 ਲੱਖ ਰੁਪਈਆ ਵਾਪਸ ਹੋ ਜੂ। ਕੋਈ ਕੁਛ ਸਾਨੂੰ ਨਾ ਵੀਜ਼ਾ, ਨਾ ਸਾਡੇ 10 ਲੱਖ ਰੁਪਈਆ ਵਾਪਸ।
ਕਰਦੇ ਕਰਾਂਦੇ ਇਹਨਾਂ ਨੇ ਜੀ ਸਾਡੇ ਤੋਂ ਇੰਸ਼ੋਰੈਂਸ ਦੇ ਨਾਮ ਤੇ 8 ਲੱਖ ਰੁਪਏ ਹੋਰ ਲੈ ਲਿਆ। 24 ਲੱਖ ਦਾ ਪੈਕੇਜ ਇਹਨਾਂ ਨੇ 32 ਲੱਖ ਤੇ ਪਹੁੰਚਾਤਾ ਜੀ। 8 ਲੱਖ, 18 ਲੱਖ ਲੈ ਲਿਆ ਜੀ। ਉਸ ਤੋਂ ਬਾਅਦ ਚ ਇਹਨਾਂ ਤੋਂ ਕੰਮ ਹੀ ਨਹੀਂ ਬਣ ਰਿਹਾ ਜੀ। ਅਸੀਂ ਇੰਨੇ ਗੇੜੇ ਮਾਰ ਮਾਰ ਕੇ ਥੱਕ ਚੁੱਕੇ ਤੇ ਅਸੀਂ ਇੱਥੇ ਧਰਨਾ ਵੀ ਲਾ ਚੁੱਕੇ ਹਾਂ, ਪਰ ਕੋਈ ਹੱਥ ਪੱਲਾ ਨਹੀਂ ਫੜਾਉਂਦੇ।
ਉੱਪਰ ਵੀ ਪਾਰਟੀ ਹੈ ਜੀ, ਇਹਨਾਂ ਨੇ ਵੀ ਪੈਸੇ ਲੈਣੇ ਆ ਜੀ। ਇਹ ਸੰਗਰੂਰ ਤੋਂ ਨੇ ਜੀ, ਇਹਨਾਂ ਦੇ ਵੀ ਪੇਮੈਂਟ ਹੈ ਜੀ। ਅਸੀਂ ਲੁਧਿਆਣੇ ਤੋਂ ਹਾਂ ਜੀ, ਬੇਸਿਕ ਲੁਧਿਆਣੇ ਤੋਂ।
ਨਾਲ ਦੇ ਬੰਦੇ 3-3 ਮਹੀਨੇ ਧੱਕੇ ਖਾ ਰਹੇ ਆ। ਅਸੀਂ ਕਿਹੜਾ ਉਹਨਾਂ ਨੂੰ ਦੋ ਨੰਬਰ ਦਿੱਤੇ, ਇੱਕ ਨੰਬਰ ਦਿੱਤਾ, ਤੁਸੀਂ ਸਾਡਾ ਪੈਸਾ ਦੇ ਦਿਓ। ਸਾਨੂੰ ਪਤਾ ਨਹੀਂ ਗਵਰਨਮੈਂਟ ਇਹੋ ਜਿਹੇ ਨੂੰ ਲਾਇਸੈਂਸ ਕਿਉਂ ਦੇ ਰਹੀ ਹੈ। ਹੁਣ ਇਹਨਾਂ ਦਾ ਸਾਨੂੰ ਨਹੀਂ ਪਤਾ, ਲਾਇਸੈਂਸ 930 ਨੰਬਰ ਇਹਨਾਂ ਬਾਹਰ ਲਿਖਿਆ ਹੋਇਆ। ਜਦੋਂ ਵੀ ਆਨੇ, ਇਹ ਆਪ ਕਦੀ ਸਾਹਮਣੇ ਨਹੀਂ ਹੋਏ ਜੀ।
ਜਿਹੜੇ ਇਮੀਗ੍ਰੇਸ਼ਨ ਵਾਲੇ ਭੋਲੇ ਭਾਲੇ ਲੋਕਾਂ ਨੂੰ ਕੋਈ ਠੱਗੀ ਮਾਰਦੇ ਨੇ ਜਾਂ ਕੁਝ ਕਿਸੇ ਨੂੰ ਕਿਸੇ ਦਾ ਪੈਸਾ ਲੈ ਕੇ ਜਿਵੇਂ ਬਾਹਰ ਨਾ ਭੇਜਣਾ, ਲਾਰੇ ਲੱਪੇ ਲਾਉਣਾ, ਇਦਾਂ ਦੇ ਨੇ, ਤਾਂ ਉਹਨਾਂ ਤੇ ਸਖਤ ਤੋਂ ਸਖਤ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਗਈਆਂ, ਕੀਤੀ ਜਾ ਵੀ ਰਹੀ ਹੈ ਤੇ ਅੱਗੇ ਵੀ ਕੀਤੀ ਜਾਊਗੀ Ludhiana ਪੁਲਿਸ ਵੱਲੋਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਮਾਡਲ ਟਾਊਨ ਦੇ ਇਸ਼ਮੀਤ ਚੌਂਕ ਦੇ ਵਿੱਚ ਇੱਕ ਪਤਨੀ ਤੇ ਪਤੀ ਜਿਹੜਾ ਕਿ ਇਹ ਟੈਂਕੀ ਉੱਤੇ ਚੜ੍ਹ ਜਾਂਦੇ ਨੇ, ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦੇ। ਤਸਵੀਰਾਂ ਜਿਹੜੀਆਂ ਕੀ ਹੈ, ਇਹ ਦੇਖ ਸਕਦੇ ਹੋ ਤੁਸੀਂ, ਟੈਂਕੀ ਦੇ ਉੱਤੇ ਜਿਹੜੇ ਕੀ ਹੈ ਚੜ੍ਹ ਜਾਂਦੇ ਨੇ, ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਂਦੀ ਹੈ। ਕੀ ਕਾਰਨ ਹੈ ਆਤਮ ਹੱਤਿਆ ਕਰਨ ਦਾ? ਕਾਰਨ ਕੀ ਹੈ ਟੈਂਕੀ ਉੱਤੇ ਚੜ੍ਹਨ ਦਾ ਵੀ? ਇਹ ਸਾਰਾ ਕਾਰਨ ਉਹਨਾਂ ਦੇ ਪਿਤਾ ਜੀ ਕੋਲ ਜਾਣਦੇ ਹਾਂ, ਕੀ ਐਸੇ ਕਾਰਨ ਰਹੇ ਹੋਣਗੇ।
ਟੈਂਕੀ ਤੇ ਮੇਰਾ ਬੇਟਾ ਤੇ ਮੇਰੀ ਨੂੰਹ ਨੇਗੇ।
ਅੱਛਾ, ਕੀ ਕਾਰਨ ਕੀ ਹੈ ਟੈਂਕੀ ਤੇ ਚੜ੍ਹਨ ਦੇ?
ਕਾਰਨ ਯੂਕੇ ਜਾਣ ਦਾ ਫਾਈਲ ਲਾਈ ਸੀ ਗਲੋਬਲ ਵਾਲਿਆਂ ਦੀ।
ਠੀਕ ਹੈ।
ਗਲੋਬਲ ਵਾਲਿਆਂ ਨੇ 10 ਲੱਖ ਦੀ ਠੱਗੀ ਮਾਰੀ ਹੈਗੀ।
ਠੀਕ ਹੈ, ਇਹ ਕਦੋਂ ਦੀ ਗੱਲ ਹੈ ਜੀ?
ਪਹਿਲੇ ਮਹੀਨੇ ਦੀ।
ਅੱਛਾ ਜੀ।
ਪਹਿਲੇ।
ਕੀ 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 ਵਾਅਦੇ ਦਿਖਾਏ ਇਹਨਾਂ ਨੇ ਤੁਹਾਨੂੰ?
ਕਿਵੇਂ?
ਕੀ ਕੀ ਸੁਪਨੇ ਦਿਖਾਏ ਇਹਨਾਂ ਨੇ ਤੁਹਾਨੂੰ?
ਸੁਪਨੇ ਦਿਖਾਏ ਨੇ, ਕਹਿੰਦੇ ਵੀ ਅਸੀਂ 26 ਲੱਖ ਦੇ ਵਿੱਚ ਦੋਹਾਂ ਜੀਆਂ ਨੂੰ ਭੇਜ ਦਿਆਂਗੇ। ਪਹਿਲਾਂ ਕਹਿੰਦੇ ਵੀ ਕੋਈ ਪੈਸਾ ਨਹੀਂ ਲੈਣਾ, ਵੀ ਵੀਜ਼ਾ ਲੱਗੇ ਤੋਂ ਬਾਅਦ ਪੈਸਾ ਲਵਾਂਗੇ। ਫਿਰ ਦੂਜੇ ਮਹੀਨੇ ਦੇ ਵਿੱਚ ਆ ਕੇ ਸਾਤੋਂ ਪੈਸੇ ਮੰਗਣ ਲੱਗ ਗਏ, ਜਦ ਕਿ 10 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਸੀ ਨੇ। ਉਸ ਤੋਂ ਬਾਅਦ ਸਾਡੇ ਇੰਟਰਵਿਊ ਕਰਾ ਦਈਏ, ਹੋਰ ਕੋਈ ਸਾਨੂੰ ਦੱਸਿਆ ਨਹੀਂ ਵੀ ਕੀ ਤੁਹਾਡਾ ਹੋਇਆ, ਕੀ ਨਾ ਹੋਏਗਾ।
ਤੇ ਬਾਹਰ ਨਹੀਂ ਭੇਜਿਆ ਗਿਆ?
ਕੋਈ ਬਾਹਰ ਨਹੀਂ ਭੇਜਿਆ। ਪੰਜਵੇਂ ਮਹੀਨੇ ਸਾਡੇ ਨਾਲ ਇਹਨਾਂ ਨੇ ਲੈਟਰ ਪੈਡ ਦੇ ਉੱਤੇ ਲਿਖ ਕੇ ਵੀ ਦਿੱਤਾ ਜਾਂ ਵੀ 30 ਤਰੀਕ ਥਈ, 30 ਮਈ ਥਈ ਵੀ ਜਾਂ ਤੁਹਾਡਾ ਵੀਜ਼ਾ ਜਾਂ ਤੁਹਾਨੂੰ 10 ਲੱਖ ਰੁਪਈਆ ਵਾਪਸ ਹੋ ਜੂ।
ਅੱਛਾ।
ਕੋਈ ਕੁਛ ਸਾਨੂੰ ਨਾ ਵੀਜ਼ਾ, ਨਾ ਸਾਡੇ 10 ਲੱਖ ਰੁਪਈਆ ਵਾਪਸ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕਮਿਸ਼ਨਰ ਲੁਧਿਆਣੇ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ। ਪੁਲਿਸ ਕਮਿਸ਼ਨਰ ਨੇ ਇੱਥੋਂ ਧੂਰੀ ਸ਼ਹਿਰ ਨੂੰ, ਜਿਹੜਾ ਕਿ ਸਾਡਾ ਸ਼ਹਿਰ ਪੈਂਦਾ ਹੈਗਾ, ਉੱਥੇ ਨੂੰ ਭੇਜੀ ਹੈ। ਉਹ ਇੱਥੋਂ ਉਹਨਾਂ ਨੂੰ ਫੋਨ ਕਰਦੇ ਨੇ ਗਲੋਬਲ ਵਾਲਿਆਂ ਨੂੰ, ਫੋਨ ਤੇ ਉਹਨਾਂ ਨੂੰ ਕਹਿ ਦਿੰਦੇ ਨੇ ਅਸੀਂ ਫਲਾਣੇ ਦਿਨ ਆਵਾਂਗੇ, ਕਦੇ ਕਿਸੇ ਦਿਨ ਆਵਾਂਗੇ, ਜਾਂਦੇ ਹੈ ਨਹੀਂ ਗੇ, ਨਾ ਕੋਈ ਪੈਸਾ ਵਾਪਸ ਕੀਤਾ ਨਾ ਕੋਈ।
ਤੇ ਤੁਸੀਂ ਕੋਈ ਕੰਪਲੇਂਟ ਨਹੀਂ?
ਤੇ ਸਾਡੇ ਕਾਗਜ਼ ਪੱਤਰ ਨੇ ਸਾਰੇ ਇਹਨਾਂ ਦੇ ਪਏ ਨੇਗੇ।
ਅੱਛਾ ਜੀ।
ਕੰਪਲੇਂਟ ਕਰੀ ਹੋਈ ਹੈ, ਸੀਪੀ ਨੂੰ ਕਰੀ ਹੋਈ ਹੈ। ਸੀਪੀ ਦੇ ਉੱਤੋਂ ਤਾਂ ਹੈ ਨਹੀਂ ਉਰੇ ਕੋਈ, ਪੁਲਿਸ ਕਮਿਸ਼ਨਰ ਦੇ ਉੱਤੋਂ ਤਾਂ ਪੁਲਿਸ ਕਮਿਸ਼ਨਰ ਨੂੰ ਸਾਡੀ ਸਾਰੀ ਸ਼ਿਕਾਇਤ ਹੈਗੀ। ਤੇ ਉਧਰ ਕੁਲਦੀਪ ਸਿੰਘ ਧਾਰੀਵਾਲ ਜਿਹੜਾ NRI minister ਹੈ, ਉਹਨੂੰ ਐਪਲੀਕੇਸ਼ਨ ਦਿੱਤੀ ਹੋਈ ਹੈ ਸਾਡੀ।
ਅੱਛਾ ਜੀ।
ਹਾਂ, ਉਹਨਾਂ ਨੇ ਉਹਦੀ AIG ਪਟਿਆਲੇ ਨੂੰ ਦਿੱਤੀ, ਪਾ ਦਿੱਤੀ ਚੰਡੀਗੜ੍ਹੋਂ, ਪਟਿਆਲੇ ਵਾਲਿਆਂ ਨੇ ਸੰਗਰੂਰ ਪੁਲਿਸ ਲਾਈਨ ਨੂੰ ਪਾਈ ਹੋਈ ਹੈ NRI ਵਾਲਿਆਂ ਨੂੰ। ਉਹਨਾਂ ਨੇ ਵੀ ਕੋਈ ਹੁਣ ਤਾਈਂ ਉਹ ਨਹੀਂ ਕੀਤਾ ਜੀ।
ਤੇ ਬੇਟੇ ਦਾ ਕੀ ਨਾਮ ਹੈ?
ਬੇਟੇ ਦਾ ਨਾਮ ਹਰਦੀਪ ਸਿੰਘ।
ਕਿੰਨੀ ਉਮਰ ਹੈ?
ਉਹਦੀ 27 ਸਾਲ।
ਨੂੰਹ ਦਾ ਕੀ ਨਾਮ ਹੈ?
ਅਮਨਦੀਪ ਕੌਰ।
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕਿ ਪਿਤਾ ਇਹਨਾਂ ਨੇ ਪਹਿਲੇ ਜਿਹੜਾ ਕੀ ਹੈ ਇੱਕ ਮਹੀਨਾ ਪਹਿਲਾਂ 10 ਲੱਖ ਰੁਪਏ ਦਿੱਤਾ ਸੀਗਾ ਯੂਕੇ ਜਾਣ ਦਾ, ਬਾਹਰ ਜਾਣ ਦਾ ਜਿਹੜਾ ਕੀ ਹੈ ਇਹਨਾਂ ਦਾ ਸੁਪਨਾ ਸੀਗਾ। ਜਿਹੜਾ ਕਿ ਮੀਆਂ ਬੀਬੀ ਤੁਸੀਂ ਦੇਖ ਸਕਦੇ ਹੋ ਹੁਣ ਉੱਪਰ ਜਿਹੜਾ ਕੀ ਹੈ ਉੱਪਰ ਚੜੇ ਹੋਏ ਨੇ ਦੋਨੋਂ ਮੀਆਂ ਬੀਬੀ। ਜਿਹੜੇ ਦੱਸਿਆ ਜਾ ਰਿਹਾ ਜਾਣਕਾਰੀ ਅਨੁਸਾਰ ਕੀ ਹੈਗੀ ਹੈ ਠੱਗੀ ਜਿਹੜੀ ਕੀ ਹੈ ਕੀਤੀ ਗਈ ਹੈ ਇਹਨਾਂ ਦੇ ਨਾਲ 10 ਲੱਖ ਰੁਪਏ ਦੀ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਹੋਰ ਵੀ ਜਿਹੜੇ ਕੀ ਹੈ ਪੈਸੇ ਇਹਨਾਂ ਕੋਲ ਮੰਗੇ ਗਏ ਆ, ਬਾਹਰ ਜਾਣ ਦੇ ਜਿਹੜੇ ਕੀ ਹੈ ਸੁਪਨੇ ਦਿਖਾਏ ਸੀਗੇ, ਤੇ ਪਰ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜਾ ਕੀ ਇਹਨਾਂ ਤੋਂ ਹੋਰ ਪੈਸੇ ਮੰਗਦੇ ਆ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਕਮਿਸ਼ਨਰ ਦੇ ਵਿੱਚ ਜਿਹੜਾ ਕਿ ਕੰਪਲੇਂਟ ਵੀ ਦਿੱਤੀ ਜਾਂਦੀ ਹੈ। ਇੱਕ ਹੋਰ ਮਾਮਲਾ ਜਿਹੜਾ ਕਿ ਇੱਥੇ ਸਾਹਮਣੇ ਆਉਂਦਾ ਵਾ ਕਿ ਇਹਨਾਂ ਨਾਲ ਵੀ ਜਿਹੜੀ ਕੀ ਹੈ ਠੱਗੀ ਫਰੋਡ ਕੀਤਾ ਗਿਆ ਇਮੀਗ੍ਰੇਸ਼ਨ ਵਾਲਿਆਂ ਨੇ। ਭਾਜੀ, ਕੀ ਹੋਇਆ, ਕਿਸ ਤਰ੍ਹਾਂ ਦੀ ਠੱਗੀ ਹੋਈ ਹੈ, ਕਿੰਨੇ ਲੱਖ ਦੀ ਠੱਗੀ ਹੋਈ ਹੈ, ਕਿਹੜੇ ਕਿਹੜੇ ਵਾਅਦੇ ਕੀਤੇ ਸੀ ਉਹਨਾਂ ਨੇ?
ਭਾਜੀ, ਅਸੀਂ ਨਾ ਦਸੰਬਰ ਦੇ ਵਿੱਚ ਆਏ, ਗਲੋਬਲ ਵੇ ਇਮੀਗ੍ਰੇਸ਼ਨ ਦਫ਼ਤਰ ਹੈ ਇਸ਼ਮੀਤ ਚੌਂਕ Ludhiana ਦੇ ਵਿੱਚ, ਮਾਡਲ ਟਾਊਨ 'ਚ। ਅਸੀਂ ਇਹਨਾਂ ਕੋਲ ਦਸੰਬਰ ਦੇ ਵਿੱਚ ਆਏ ਤੇ ਪੁੱਛਿਆ ਇਹਨਾਂ ਨੂੰ ਪ੍ਰੋਸੈਸ ਵਗੈਰਾ ਕਿ ਵਰਕ ਵੀਜ਼ਾ ਲਗਾਉਣਾ, ਕਹਿੰਦੇ ਅਸੀਂ ਭੇਜ ਦਾਂਗੇ ਤੁਹਾਨੂੰ। ਤੇ ਪੇਮੈਂਟ ਦਾ ਅਸੀਂ ਸਾਰਾ ਪੁੱਛਿਆ। ਪਹਿਲਾਂ ਤਾਂ ਕਹਿਣ ਲੱਗ ਗਏ ਅਸੀਂ ਕੈਸ਼ ਲੈਂਦੇ ਹਾਂ ਜਾਂ ਇੱਦਾਂ ਉੱਦਾਂ। ਅਸੀਂ ਕਿਹਾ ਕੈਸ਼ ਤਾਂ ਨਹੀਂ ਦੇਵਾਂਗੇ, ਕਿਉਂਕਿ ਸਾਡਾ ਤਾਂ ਇੱਕ ਨੰਬਰ ਦਾ ਪੈਸਾ, ਅਸੀਂ ਤੁਹਾਨੂੰ ਕੈਸ਼ ਕਿਉਂ ਦਈਏ? ਤੇ ਚਲੋ ਕਹਿੰਦੇ ਕੋਈ ਗੱਲ ਨਹੀਂ, ਤੇ ਪਹਿਲਾਂ ਤਾਂ ਤੁਹਾਨੂੰ ਅਸੀਂ ਸਮਝਾ ਦਿੰਦੇ ਹਾਂ। ਇਹਨਾਂ ਨੇ ਦੱਸਿਆ ਕਿ ਅਸੀਂ ਪੇਮੈਂਟ 24 ਲੱਖ ਲਵਾਂਗੇ ਵੀਜ਼ੇ ਤੋਂ ਬਾਅਦ 'ਚ, ਜਦੋਂ ਵੀਜ਼ਾ ਤੁਹਾਡੇ ਹੱਥ 'ਚ ਫੜਾਵਾਂਗੇ। ਚਲੋ ਅਸੀਂ ਇਹਨਾਂ ਨਾਲ ਸਾਰਾ ਡਨ ਕੀਤਾ, ਇਹਨਾਂ ਨੇ ਸਾਡੀ ਇੰਸ਼ੋਰੈਂਸ ਮੈਡੀਕਲ ਕਰਵਾਇਆ, ਸਾਰਾ ਕੁਝ ਹੋਇਆ ਸਾਡਾ, ਅਸੀਂ ਇਹਨਾਂ ਕੋਲ ਆਏ। ਉਸ ਤੋਂ ਬਾਅਦ 'ਚ ਇਹਨਾਂ ਨੇ ਸਪਾਂਸਰਸ਼ਿਪ ਲੈਟਰਾਂ ਮੰਗਵਾਈਆਂ ਜੀ, ਚਾਰ ਵਾਰੀ ਮੰਗਵਾ ਕੇ ਕੈਂਸਲ ਕਰਵਾਈ ਇਹਨਾਂ ਨੇ। ਪੰਜਵੀਂ ਵਾਰੀ ਕਹਿੰਦੇ ਤੁਹਾਡੀ ਪੇਡ ਆਉਣੀ ਹੈ ਜੀ। ਅਸੀਂ ਕਿਹਾ ਚਲੋ ਕਿੰਨੇ ਆ, ਇਹਨਾਂ ਨੇ ਦੱਸਿਆ, ਕਹਿੰਦੇ 10 ਲੱਖ ਰੁਪਏ ਲੱਗਣਾ ਜੀ। ਅਸੀਂ ਇਹਨਾਂ ਨੂੰ 10 ਲੱਖ ਰੁਪਏ RTGS ਇਹਨਾਂ ਦੇ ਅਕਾਊਂਟ 'ਚ ਕੀਤਾ ਅਸੀਂ 10 ਫਰਵਰੀ ਨੂੰ। ਉਸ ਤੋਂ ਬਾਅਦ 'ਚ ਮਾਰਚ ਦੇ ਵਿੱਚ ਇਹਨਾਂ ਨੇ ਨਵਾਂ ਜਿਹਾ ਪੰਗਾ ਖੜਾ ਕਰਤਾ ਜੀ, ਤੁਹਾਡੀ ਇੰਸ਼ੋਰੈਂਸ ਵੀ ਆ ਗਈ। ਪਹਿਲਾਂ ਸਾਨੂੰ ਕਹਿੰਦੇ ਤੁਹਾਡੀ ਇੰਸ਼ੋਰੈਂਸ ਹੋਣੀ ਨਹੀਂ ਬਿਲਕੁਲ ਵੀ, ਤੇ ਫਿਰ ਕਹਿਣ ਲੱਗੇ ਇੰਸ਼ੋਰੈਂਸ ਆ ਗਈ ਹੈ। ਇੰਸ਼ੋਰੈਂਸ ਦੇ ਵਿੱਚ ਦੱਸਣ ਲੱਗੇ, ਕਦੀ ਪਹਿਲਾਂ ਕਹਿੰਦੇ ਤੁਹਾਡੀ ਜੇ ਇੰਸ਼ੋਰੈਂਸ ਆਈ 1 ਜਾਂ 2 ਲੱਖ ਰੁਪਏ ਹੋਏਗੀ। ਮੈਂ ਕਿਹਾ ਚਲੋ 1-2 ਲੱਖ ਹੈ, ਜੇ ਹੋ ਜਾਏਗੀ ਕੋਈ ਗੱਲ ਨਹੀਂ। ਇਹਨਾਂ ਦਾ MD ਹੈ ਅਮਿਤ ਮਲਹੋਤਰਾ, ਵੀਨੂ ਮਲਹੋਤਰਾ ਤੇ ਰਾਜਵਿੰਦਰ ਕੌਰ ਇਹਨਾਂ ਦੀ ਕਾਉਂਸਲਰ ਹੈ ਤੇ ਮੈਨੇਜਰ ਹੈ ਇਹਨਾਂ ਦਾ ਕਰੁਣ। ਕਰਦੇ ਕਰਾਂਦੇ ਇਹਨਾਂ ਨੇ ਜੀ ਸਾਡੇ ਤੋਂ ਇੰਸ਼ੋਰੈਂਸ ਦੇ ਨਾਮ ਤੇ 8 ਲੱਖ ਰੁਪਏ ਹੋਰ ਲੈ ਲਿਆ। 24 ਲੱਖ ਦਾ ਪੈਕੇਜ ਇਹਨਾਂ ਨੇ 32 ਲੱਖ ਤੇ ਪਹੁੰਚਾਤਾ ਜੀ। 8 ਲੱਖ 18 ਲੱਖ ਲੈ ਲਿਆ ਜੀ। ਉਸ ਤੋਂ ਬਾਅਦ ਚ ਇਹਨਾਂ ਤੋਂ ਕੰਮ ਹੀ ਨਹੀਂ ਬਣ ਰਿਹਾ ਜੀ।
ਅਸੀਂ ਇੰਨੇ ਗੇੜੇ ਮਾਰ ਮਾਰ ਕੇ ਥੱਕ ਚੁੱਕੇ ਤੇ ਅਸੀਂ ਇੱਥੇ ਧਰਨਾ ਵੀ ਲਾ ਚੁੱਕੇ ਆ, ਪਰ ਕੋਈ ਹੱਥ ਪੱਲਾ ਨਹੀਂ ਫੜਾਉਂਦੇ। ਜੇ ਅਸੀਂ ਇਹਨਾਂ ਨਾਲ ਗੱਲ ਕਰੀਏ ਫੋਨ ਤੇ, ਫੋਨ ਹੀ ਨਹੀਂ ਚੱਕਦੇ, ਪਹਿਲੀ ਗੱਲ ਹੈ। ਜੇ ਫੋਨ ਚੱਕ ਲਿਆ, ਫਿਰ ਇਹਨਾਂ ਨੇ ਕੀ ਕਰਨੀ, ਧਮਕੀਆਂ ਦੇਣੀ ਸ਼ੁਰੂ ਕਰ ਦੇਣੀ, ਜੋ ਤੁਹਾਡੇ ਤੋਂ ਹੁੰਦਾ ਜੀ ਕਰ ਲਓ, ਸਾਡੀ ਪਹੁੰਚ ਬਹੁਤ ਉੱਪਰ ਤੱਕ ਹੈਗੀ ਹੈ।
ਅੱਛਾ, ਕੋਈ ਵੀ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ ਹੈ, ਕੋਈ ਵੱਡੇ ਅਧਿਕਾਰੀ ਨਾਲ?
ਕੀ ਜਾਈਏ ਜੀ, ਜਦੋਂ ਅਸੀਂ ਇੱਥੇ ਆਨੇ ਸਾਨੂੰ ਅੱਗੇ ਪੰਜ ਸੱਤ ਬੰਦੇ ਦਿਖਦੇ ਆ। ਮੈਂ ਹਰ ਕੋਈ ਇਹੀ ਕਹਿੰਦਾ, ਕਹਿੰਦਾ ਸਾਨੂੰ 3 ਮਹੀਨੇ ਹੋ ਗਏ ਜੀ ਕੰਪਲੇਨ ਲਿਖਾਈ, ਅਸੀਂ ਸੀਪੀ ਦਫ਼ਤਰ ਜਾ ਕੇ ਆਏ ਹੋਏ ਆ, 3 ਮਹੀਨੇ ਹੋ ਗਏ ਜੀ। ਹਰ ਕੋਈ ਇਹੀ ਕਹੀ ਜਾਂਦੇ, ਸਾਨੂੰ ਪਤਾ ਸਾਡੇ ਨਾਲ ਦੇ ਬੰਦੇ 3-3 ਮਹੀਨੇ ਧੱਕੇ ਖਾ ਰਹੇ ਆ। ਅਸੀਂ ਕਿਹੜਾ ਉਹਨਾਂ ਨੂੰ 2 ਨੰਬਰ ਦਿੱਤੇ, 1 ਨੰਬਰ ਦਿੱਤਾ, ਤੁਸੀਂ ਸਾਡਾ ਪੈਸਾ ਦੇ ਦਿਓ। ਸਾਨੂੰ ਪਤਾ ਨਹੀਂ ਗੌਰਮੈਂਟ ਇਹੋ ਜਿਹੇ ਨੂੰ ਲਾਇਸੈਂਸ ਕਿਉਂ ਦੇ ਰਹੀ ਹੈ। ਹੁਣ ਇਹਨਾਂ ਦਾ ਸਾਨੂੰ ਨਹੀਂ ਪਤਾ, ਲਾਇਸੈਂਸ 930 ਨੰਬਰ ਇਹਨਾਂ ਬਾਹਰ ਲਿਖਿਆ ਹੋਇਆ। ਜਦੋਂ ਵੀ ਆਨੇ ਇਹ ਆਪ ਕਦੀ ਸਾਹਮਣੇ ਨਹੀਂ ਹੋਏ ਜੀ, ਕਦੀ ਨਹੀਂ ਆਣਾ ਸਾਹਮਣੇ ਹੋਣਾ। ਮੈਨੇਜਰ ਨੂੰ ਅੱਗੇ ਕਰ ਦੇਣਾ ਇਹਨਾਂ ਕਰਨ ਨੂੰ, ਅਮਿਤ ਮਲਹੋਤਰਾ ਤੇ ਵੀਨੂ ਮਲਹੋਤਰਾ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਜੀ। ਇਹਨਾਂ ਨੂੰ ਨਹੀਂ ਪਤਾ ਸੀ ਕਿੱਦਾਂ ਡੀਲ ਕਰਨਾ ਕਸਟਮਰ ਨੂੰ, ਕਿੱਦਾਂ ਇਹ ਤੂੰ ਤੜੱਕਾ ਇੰਨਾ ਬਦਤਮੀਜ਼ੀ ਨਾਲ ਬੋਲਦੇ, ਜੋ ਕਰਨਾ ਤੂੰ ਕਰ ਲੈ, ਜਿੱਦਾਂ ਕਰਨਾ ਕਹਿੰਦੇ ਕਰ ਲੈ।
ਤੁਹਾਡੇ ਹੱਥ 'ਚ ਕਾਗਜ਼ ਫੜੇ ਕਿਹੜੇ, ਇਹ ਦਿਖਾਓ। ਇਹ ਤਸਵੀਰਾਂ ਨੇ ਜਿਹੜੀ ਕਿ ਪ੍ਰੂਫ ਦੇ ਜਿਸ ਨਾਂ ਤੇ ਇਹਨਾਂ ਦੇ ਨਾਲ ਠੱਗੀ ਕੀਤੀ ਗਈ ਹੈ। ਸਟੂਡੈਂਟ ਦਾ ਨਾਮ ਹੈ ਪ੍ਰੀਤ ਪ੍ਰੀਤੀ ਤੇ ਬਲਜਿੰਦਰ, ਤੇ ਇਹਨਾਂ ਦੇ ਮਿਸਿਸ ਦੇ ਨਾਲ ਵੀ ਜਿਹੜੇ ਕਿ ਬਾਹਰ ਦਿਖਾਉਣ ਦੇ ਜਾਣ ਦੇ ਜਿਹੜੇ ਕਿ ਸੁਪਨੇ ਦਿਖਾਏ ਗਏ ਸੀਗੇ।
ਪ੍ਰੀਤੀ ਤੇ ਬਲਜਿੰਦਰ ਮਣੀ, ਮੇਰੇ ਮਿਸਿਸ ਦੇ ਨਾਮ ਹੈ।
ਤੇ ਇਹ ਟ੍ਰਾਂਜੈਕਸ਼ਨ ਜਿਹੜੀ ਕਿ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਨਹੀਂ ਤੇ 10 ਲੱਖ ਦੀ ਇੱਕ ਟ੍ਰਾਂਜੈਕਸ਼ਨ ਕੀਤੀ ਗਈ ਹੈ ਇਹਨਾਂ ਦੇ ਅਕਾਊਂਟ ਦੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਵਿੱਚ।
ਇਹ 10 ਲੱਖ ਦੀ ਇਹ ਹੈ।
ਤੇ ਤਸਵੀਰਾਂ ਨੇ ਤੇ ਹੋਰ ਵੀ ਜਿਹੜੇ ਕੀ ਹੈ, ਇਹ ਕੀ ਹੈ ਭਾਜੀ?
ਇਹ 8 ਲੱਖ ਰੁਪਏ ਲੱਗ ਗਏ, 10 ਤੇ 8, 18 ਲੱਖ ਰੁਪਏ ਦਿੱਤਾ ਹੋਇਆ।
ਅੱਛਾ, 18 ਲੱਖ ਰੁਪਏ।
18 ਲੱਖ ਦਿੱਤਾ ਹੋਇਆ ਜੀ ਅਸੀਂ ਇਹਨਾਂ ਨੂੰ।
ਤੇ ਹੋਰ ਵੀ ਉਕਤਾ ਜਿਹੜੇ ਇਹ ਭਾਈ ਸਾਹਿਬ ਨਾਲ ਆਏ ਨੇ, ਇਹਨਾਂ ਨਾਲ ਵੀ ਠੱਗੀਆਂ ਹੋਈਆਂ ਨੇ?
ਇਹਨਾਂ ਦਾ ਵੀ ਫਸਿਆ ਹੋਇਆ ਜੀ।
ਕੀ ਤੁਹਾਡਾ ਕੀ ਫਸਿਆ ਹੈ ਜੀ?
ਸਾਡੇ ਵੀ ਪੈਸੇ ਫਸੇ ਆ ਜੀ ਇਹਨਾਂ ਕੋਲ।
ਕਿੰਨੇ ਕਿੰਨੇ?
9,30,000 ਰੁਪਏ ਇਹਨਾਂ ਦਾ ਪੇਮੈਂਟ ਲੈਣੀ ਹੈ ਜੀ ਅਸੀਂ। ਅਸੀਂ ਫਾਈਲ ਲਾਈ ਸੀ ਮੈਂ ਛੋਟੇ ਬ੍ਰਦਰ ਦੀ ਆਪਣੀ ਦੀ ਜੀ, ਬਾਹਰ ਜਾਣ ਦੀ, ਯੂਕੇ ਦੀ ਸਟੱਡੀ ਵੀਜ਼ਾ। 2022 ਦੇ ਵਿੱਚ ਫਾਈਲ ਲਾਈ ਸੀਗੀ। ਉਦੋਂ ਕਹਿੰਦੇ ਸੀ ਕਿ ਆਹ ਇਨਟੇਕ ਦੇ ਦਾਂਗੇ, ਸਤੰਬਰ ਇਨਟੇਕ ਦੇ ਦਾਂਗੇ ਜੀ। ਫਿਰ ਕਰਦੇ ਕਰਦੇ ਇਹਨਾਂ ਨੇ ਦੋ ਚਾਰ ਇਨਟੇਕ ਇੱਦਾਂ ਹੀ ਕਢਾਤੇ ਜੀ। ਜਦੋਂ ਇਹਨਾਂ ਨੂੰ ਅਸੀਂ ਕਿਹਾ ਕਿ ਜੇ ਤੁਹਾਡਾ ਕੋਲ ਨਹੀਂ ਹੋ ਰਿਹਾ, ਸਾਨੂੰ ਦੇ ਦਿਓ ਜੋ ਬਣਦਾ ਸਾਡੀ ਹੈ, ਸਾਡੇ ਪ੍ਰੂਫ ਸਾਨੂੰ ਵਾਪਸ ਦੇ ਦਿਓ, ਕਿਉਂਕਿ ਪ੍ਰੂਫ ਇਹਨਾਂ ਕੋਲੇ ਸੀਗੇ ਸਾਰੇ। ਅਸੀਂ ਕਿਤੇ ਹੋਰ ਕੋਈ ਕਰਨ ਜੋਗੇ ਵੀ ਨਹੀਂ ਸੀਗੇ, ਨਾ ਅਸੀਂ ਕੁਝ ਕਰਨ ਜੋਗੇ ਸੀਗੇ। ਤੇ ਇਹਨਾਂ ਕੋਲੇ ਜਦੋਂ ਅਸੀਂ ਆਏ ਤੇ ਇਹਨਾਂ ਨੂੰ ਕਿਹਾ ਸਾਨੂੰ ਦੇ ਦਿਓ, ਫਿਰ ਇਹ ਕਹਿੰਦੇ ਨਹੀਂ, ਅਸੀਂ ਸਾਨੂੰ 10 ਦਿਨਾਂ ਦਾ ਟਾਈਮ ਦਿਓ, ਅਸੀਂ ਦਵਾਂਗੇ ਤੁਹਾਨੂੰ ਕਰਾ ਕੇ, ਪੱਕਾ ਆਊਗਾ ਬੰਦੇ ਦਾ ਵੀਜ਼ਾ ਆਊਗਾ। 10 ਦਿਨਾਂ ਬਾਅਦ ਇਹਨਾਂ ਦਾ ਫੋਨ ਆਇਆ ਜੀ, ਅਸੀਂ ਤੁਹਾਡੀ ਫਾਈਲ ਨਹੀਂ ਲਾਣੀ। ਇਹਨਾਂ ਨੇ ਆਪ ਹੀ ਸਾਨੂੰ ਮਨਾ ਕਰਤਾ ਜੀ, ਅਸੀਂ ਕੁਝ ਨਹੀਂ ਕਰਨਾ ਤੁਹਾਡਾ। ਨਾ ਸਾਨੂੰ ਇਹਨਾਂ ਨੇ ਰਿਫਿਊਜ਼ਲ ਦਿਖਾਈ ਹੈ ਜੀ, ਨਾ ਕੁਝ ਦਿਖਾਇਆ ਕਿ ਬੰਦਾ ਦਿਖਾ ਦੇਵੇ ਕਿ ਹਾਂਜੀ ਤੁਹਾਡੇ ਬੱਚੇ ਦੀ ਆਹ ਚੀਜ਼ ਕਰਕੇ ਰਿਫਿਊਜ਼ਲ ਆਈ ਹੈ, ਅਸੀਂ ਮੰਨ ਲਈਏ ਕਿ ਠੀਕ ਹੈ ਜੀ, ਅਸੀਂ ਵੇਟ ਕਰ ਲਾਂਗੇ। ਸਾਨੂੰ ਉਹ ਵੀ ਨਹੀਂ ਦਿਖਾਇਆ। ਉਸ ਤੋਂ ਬਾਅਦ ਇਹ ਬੜੇ ਆਕੜਦੇ ਰਹੇ। ਫਿਰ ਸਾਨੂੰ ਕਹਿੰਦੇ ਨੇ ਅਸੀਂ 3 ਮਹੀਨੇ ਬਾਅਦ ਤੁਹਾਡੀ ਦਿੰਦੇ ਹਾਂ ਪੇਮੈਂਟ। ਐਗਰੀਮੈਂਟ ਇਹਨਾਂ ਦਾ ਇੱਕ ਬਣਿਆ ਹੋਇਆ ਜੋ ਉੱਤੇ ਲਿਖਿਆ ਹੋਇਆ 60 ਤੋਂ 90 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੀ ਪੇਮੈਂਟ ਤੁਹਾਡੀ ਦੇਵਾਂਗੇ। ਉਹਦੇ 'ਚ ਵੀ ਸਾਰਾ ਕੁਝ ਕਰਕੇ ਇਹਨਾਂ ਨੇ ਸਾਨੂੰ ਚੈੱਕ ਬਣਾ ਕੇ ਦੇ ਦਿੱਤੇ ਜੀ, ਤੇ ਚੈੱਕ ਬਣਾ ਕੇ ਦਿੱਤੇ, ਉਹ ਚੈੱਕ ਵੀ ਇਹਨਾਂ ਨੇ ਬਾਉਂਸ ਕਰਾਤੇ ਜੀ। ਉਸ ਤੋਂ ਬਾਅਦ ਸਾਨੂੰ 3 ਮਹੀਨੇ ਦੇ ਅੱਗੇ ਚੈੱਕ ਬਣਾ ਕੇ ਦਿੱਤੇ।
ਲਗਾਤਾਰ ਮਤਲਬ ਠੱਗੀ ਕੀਤੀ ਜਾ
ਠੱਗੀ ਵੱਜਦੀ ਜਾ ਰਹੀ ਹੈ ਜੀ। ਚੈੱਕ ਸਾਰੇ ਬਾਉਂਸ ਕਰਾਤੇ ਜੀ। ਸਾਡਾ ਕੋਰਟ 'ਚ ਵੀ ਕੇਸ ਚੱਲਦਾ, ਉੱਥੇ ਵੀ ਨਾ ਇਹ ਆ ਰਹੇ ਆ, ਇੱਕ ਪਾਸਾ ਹੋ ਗਿਆ। ਅਸੀਂ ਦਰਖਾਸਤ ਵੀ ਦਿੱਤੀ ਸੀਗੀ ਜੀ, ਉਹਨਾਂ ਨੇ ਅੱਗੇ ਆਈਪੀ ਵਿੰਗ 'ਚ, ਆਈਟੀਵੀ AHT unit ਦੇ ਵਿੱਚ ਇਹਨਾਂ ਨੇ ਮਾਰਕ ਕੀਤੀ ਸੀਗੀ ਜੀ। ਉੱਥੇ ਵੀ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ ਗਿਆ। ਅਸੀਂ ਜਾਂਦੇ ਸੀਗੇ, ਇਹ ਆਉਂਦੇ ਨਹੀਂ ਸੀਗੇ, ਉਹ ਬੁਲਾਉਂਦੇ ਸੀ, ਇਹਨਾਂ ਨੂੰ ਕੁਝ ਵੀ ਹੱਥ ਪੱਲਾ ਨਹੀਂ ਦਿੱਤਾ ਗਿਆ।
ਟੋਟਲ ਕਿੰਨੇ ਲੋਕਾਂ ਦੇ ਨਾਲ ਠੱਗੀ ਕੀਤੀ ਗਈ ਹੈ?
ਬੜੇ ਲੋਕਾਂ ਨਾਲ ਹੈਗੀ ਹੈ ਜੀ। ਜੇ ਦੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਹੁਣ ਵੀ ਇੱਥੇ ਖੜੇ ਖੜੇ ਤੇ 7-8 ਬੰਦੇ ਤਾਂ ਵੈਸੇ ਹੀ ਨਿਕਲ ਜਾਣੇ ਆ ਜੀ। ਇੱਕ ਤਾਂ ਤੁਹਾਡੇ ਸਾਹਮਣੇ ਉੱਪਰ ਚੜੀ ਹੋਈ ਹੈ ਜੀ।
ਉੱਪਰ ਕੌਣ ਹੈ ਚੜੇ ਹੋਏ ਨੇ?
ਉੱਪਰ ਵੀ ਪਾਰਟੀ ਹੈ ਜੀ, ਇਹਨਾਂ ਨੇ ਵੀ ਪੈਸੇ ਲੈਣੇ ਆ ਜੀ। ਇਹ ਸੰਗਰੂਰ ਤੋਂ ਨੇ ਜੀ, ਇਹਨਾਂ ਦੇ ਵੀ ਪੇਮੈਂਟ ਹੈ ਜੀ।
ਤੁਸੀਂ Ludhiana?
ਅਸੀਂ ਲੁਧਿਆਣੇ ਤੋਂ ਆ ਜੀ, ਬੇਸਿਕ ਲੁਧਿਆਣੇ ਤੋਂ।
ਠੀਕ ਹੈ, ਤੋ ਤੁਹਾਡੇ ਨਾਲ ਵੀ ਠੱਗੀ ਹੋਈ ਹੈ?
ਨਹੀਂ, ਮੇਰਾ ਬ੍ਰਦਰ ਹੈ ਜੀ ਬਲਜਿੰਦਰ ਮਣੀ।
ਅੱਛਾ।
ਅਸੀਂ ਪਿਛਲੀ ਵਾਰ ਵੀ ਆਏ ਸੀਗੇ, ਦੋ ਤਿੰਨ ਵਾਰੀ ਹੋ ਕੇ ਗਏ ਨਾ।
ਕਿੱਥੋਂ ਕਿੱਥੋਂ ਰਹਿਣ ਵਾਲੇ ਹੋ?
ਆਪਾਂ ਲੁਧਿਆਣੇ ਦੇ ਲੋਕਲ ਹੀ ਹਾਂ ਜੀ, ਗਿੱਲ ਰੋਡ ਤੇ।
ਠੀਕ ਹੈ।
ਤੇ ਪਿਛਲੀ ਵਾਰ ਵੀ ਆਏ, ਧਰਨਾ ਲਗਾਇਆ ਸੀਗਾ। ਇਹਨਾਂ ਦੀ YouTube ਤੇ ਵੀਡੀਓ ਆ ਗਈ ਗਲੋਬਲ ਇਮੀਗ੍ਰੇਸ਼ਨ ਵਾਲਿਆਂ ਦੀ। ਇਹ ਕਹਿੰਦੇ ਜੀ ਤੁਸੀਂ ਸਾਡੀ ਨਾ ਵੀਡੀਓ ਗਲੋਬਲ ਇਮੀਗ੍ਰੇਸ਼ਨ ਦੀ YouTube ਤੇ ਪਾਤੀ ਆ, ਹੁਣ ਤੇ ਓਕੇ ਹੀ ਨਹੀਂ ਪੈਸੇ ਮਿਲਣੇ ਤੁਹਾਨੂੰ, ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਕੋਰਟ 'ਚ ਚੱਲ ਜਾਓ, ਪੁਲਿਸ 'ਚ।
ਕੋਈ ਉਹ ਵੀਡੀਓ ਕਿਹੜੀ ਹੈ?
ਉਹ ਸਾਡੇ ਪ੍ਰੈਸ ਰਿਪੋਰਟਰ ਆਏ ਸੀਗੇ, ਉਹ ਵੀਡੀਓ YouTube ਤੇ ਪਈ ਆ, ਉਹ ਹੈਗੀ ਆ, ਆਪਾਂ ਤੁਹਾਨੂੰ ਲਿੰਕ ਭੇਜ ਦਿੰਦੇ ਆ। ਉਹ ਕਹਿੰਦੇ ਸਾਡੀ ਤੁਸੀਂ ਵੀਡੀਓ ਕਿਉਂ ਬਣਾ ਕੇ ਪਾਈ ਆ, ਅਸੀਂ ਇਸ ਕਰਕੇ ਤੁਹਾਨੂੰ ਪੈਸੇ ਕੋਈ ਨਹੀਂ ਦੇ ਸਕਦੇ, ਤੁਸੀਂ ਜੋ ਕਰਨਾ ਕਰ ਲਓ।
ਠੀਕ ਹੈ, ਇਹ ਤਸਵੀਰਾਂ ਨੇ।
ਜੀ ਕਹਿੰਦੇ ਸਾਡੀ ਅਪਰੋਚ ਬੜੀ ਉੱਪਰ ਤੱਕ ਹੈਗੀ ਆ, ਤੁਸੀਂ ਜਿੱਥੇ ਤੱਕ ਮਰਜ਼ੀ ਭੱਜ ਲਓ ਜੀ।
ਅੱਛਾ, ਮਤਲਬ ਸ਼ਰੇਆਮ ਗੁੰਡਾਗਰਦੀ
ਧਮਕੀਆਂ ਦਿੰਦੇ ਆ ਜੀ, ਸ਼ਰੇਆਮ ਬਿਲਕੁਲ ਧਮਕੀਆਂ ਨੇ ਜੀ। ਕਹਿੰਦੇ ਜੋ ਤੁਸੀਂ ਕਰਨਾ ਕਰ ਲਓ।
ਸਰੇਆਮ ਗੁੰਡਾਗਰਦੀ ਕਰਦੇ ਨੇ ਜੀ, ਧਮਕੀਆਂ ਦਿੰਦੇ ਅੱਗੇ ਤੋਂ, ਜੋ ਤੁਸੀਂ ਕਰਨਾ ਕਰ ਲਓ ਜੀ।
ਸੋ ਬਿਲਕੁਲ ਇਹ ਤਸਵੀਰਾਂ ਨੇ, ਕਈਆਂ ਦਾ 8, ਕਈਆਂ ਦਾ 10 ਲੱਖ ਰੁਪਇਆ ਫਸਿਆ ਹੈ, ਕਈਆਂ ਦਾ 18 ਲੱਖ ਰੁਪਇਆ ਫਸਿਆ ਹੈ, ਕਈਆਂ ਦੇ ਲੱਖਾਂ ਦੇ ਵਿੱਚ ਪੈਸੇ ਜਿਹੜੇ ਆ ਫਸੇ ਹੋਏ ਆ। ਪਰ ਇੱਕ ਤਸਵੀਰ ਰੂਹ ਕੰਬਾਉਣ ਵਾਲੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਉੱਪਰ ਇੱਕ ਪਰਿਵਾਰ, ਇੱਕ ਕਪਲ ਬੈਠਾ ਹੋਇਆ ਹੈ, ਜਿਨ੍ਹਾਂ ਦਾ 10 ਲੱਖ ਰੁਪਇਆ ਫਸਿਆ ਹੋਇਆ ਵਾ। ਉਹਨਾਂ ਦੇ ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਤੋਂ ਇਹ ਪਰਿਵਾਰ ਹੈ, ਜਿੱਥੇ ਕਿ ਯੂਕੇ ਬਾਹਰ ਜਾਣ ਦਾ ਜਿਹੜਾ ਕਿ ਇਹ ਸੁਪਨਾ ਦਿਖਾਇਆ ਗਿਆ ਸੀਗਾ, ਪਰ ਇਹਨਾਂ ਕੋਲੋਂ ਹੋਰ ਵੀ ਜਿਹੜੇ ਕੀ ਹੈ ਪੈਸੇ ਠੱਗੇ ਜਾ ਰਹੇ ਸੀਗੇ, ਪੈਸੇ ਮੰਗੇ ਗਏ ਸੀਗੇ ਕਿ ਇਹਨਾਂ ਪੈਸੇ ਨਾਲ ਤੁਹਾਡਾ ਕੁਛ ਨਹੀਂ ਬਣਨਾ ਤੇ ਹੋਰ ਵੀ ਜਿਹੜੇ ਕੀ ਹੈ ਪੈਸੇ ਲਿਆਂਦੇ ਜਾਣ ਤੇ ਤਾਂ ਕਿ ਜਿਹੜਾ ਕੀ ਹੈ ਤੁਹਾਡਾ ਕੰਮ ਦੁਬਾਰਾ ਜਲਦੀ ਤੋਂ ਜਲਦੀ ਹੋ ਸਕੇ।
ਇਹਨਾਂ ਦੇ ਜੀ ਕੁਝ ਐਲੀਗੇਸ਼ਨਸ ਨੇ, ਇੱਕ ਇਮੀਗ੍ਰੇਸ਼ਨ ਕੰਪਨੀ ਇੱਥੇ ਇਮੀਗ੍ਰੇਸ਼ਨ ਇੰਸਟੀਚਿਊਟ ਹੈ, ਉਹਨਾਂ ਦੇ ਅਗੇਂਸਟ ਕੁਝ ਐਲੀਗੇਸ਼ਨ ਨੇ, ਉਹਦੇ ਰਿਗਾਰਡਿੰਗ ਹੀ ਇਹ ਹੈ।
ਕੀ ਐਲੀਗੇਸ਼ਨ ਲਾਏ ਨੇ ਸਰ ਉਹਨਾਂ?
ਇਹਨਾਂ ਨੇ ਐਲੀਗੇਸ਼ਨ ਇਹ ਲਗਾਏ ਨੇ ਕਿ ਉਹਨਾਂ ਨੇ ਬਾਹਰ ਜਾਣ ਦੇ ਨਾਂ ਤੇ ਇਹਨਾਂ ਤੋਂ ਕੁਝ 10 ਲੱਖ ਰੁਪਏ ਅਰਾਊਂਡ ਰਕਮ ਲਿੱਤੀ ਹੈ ਤੇ ਉਹ ਇਹ ਵਾਪਸ ਨਹੀਂ ਕਰ ਰਹੇ।
ਸਰ, ਕਿੰਨੇ ਲੋਕ ਟੈਂਕੀ ਤੇ ਚੜੇ ਆ?
ਦੋ ਲੋਕ ਨੇ, ਹਸਬੈਂਡ ਵਾਈਫ ਨੇ।
ਸਰ, ਅੱਗੇ ਕਿੱਦਾਂ ਕਾਰਵਾਈ ਕੀਤੀ ਜਾ ਰਹੀ ਹੈ? ਕੀ
ਕਾਰਵਾਈ ਇਹ ਹੈ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਜੇ ਆਪਾਂ ਕੁਝ ਗੱਲਬਾਤ ਕਰਕੇ ਪੋਜ਼ਿਟਿਵ ਤਰੀਕੇ ਨਾਲ ਇਹਦਾ ਹੱਲ ਕੱਢ ਸਕੀਏ।
ਸਰ, ਰਹਿਣ ਦੇ ਕਿੱਥੇ ਕਿੱਥੇ ਰਹਿੰਦੇ ਨੇ?
ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ, ਵਾਸੀ ਨੇ।
ਸਰ, ਇਹ ਕਹਿੰਦੇ ਕਾਫੀ ਦੇਰ ਹੋ ਗਈ ਸਾਨੂੰ ਐਪਲੀਕੇਸ਼ਨ, 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪੁਲਿਸ ਨੂੰ ਵੀ ਦਿੱਤੀ ਹੈ, ਪਰ ਸੁਣਵਾਈ ਸਾਡੀ ਕੋਈ ਹੋ ਨਹੀਂ ਰਹੀ ਹੈਗੀ।
ਨਹੀਂ ਜੀ, 1 ਸਾਲ ਦਾ ਸਮਾਂ ਮੈਂ ਚੈੱਕ ਕਰ ਲੈਣਾ ਕਿੱਥੇ ਪਈ ਹੈ ਐਪਲੀਕੇਸ਼ਨ। ਮੈਂ 1 ਸਾਲ ਤਾਂ ਪੈਂਡਿੰਗ ਨਹੀਂ ਰਹਿੰਦੀ ਐਪਲੀਕੇਸ਼ਨ, ਖੈਰ ਟਾਈਮ ਬਾਉਂਡ ਹੁੰਦੀ ਹੈ, ਬਟ ਚਲੋ ਫਿਰ ਵੀ ਜੇ ਇਹਨਾਂ ਦੇ ਹੈਗਾ ਵੀ ਇਹਨਾਂ ਨੇ ਕੋਈ ਐਪਲੀਕੇਸ਼ਨ ਦਿੱਤੀ, ਉਹਦਾ ਟਾਈਮਲਾਈਨ ਵਗੈਰਾ ਕਿੰਨੇ ਸਮੇਂ ਤੋਂ ਪੈਂਡਿੰਗ ਪਈ ਹੈ, ਕਿਸ ਸਟੇਜ ਤੇ ਹੈ, ਕਿੱਥੇ ਪਈ ਹੈ, ਤਾਂ ਉਹ ਵੀ ਵੈਰੀਫਾਈ ਕਰ ਲੈਣੇ। ਇੱਕ ਇਹਨਾਂ ਦਾ ਇਹ ਵੀ ਸੀਗਾ ਵੀ ਅਸੀਂ ਸੰਗਰੂਰ ਜ਼ਿਲ੍ਹੇ 'ਚ ਐਪਲੀਕੇਸ਼ਨ ਚੱਲ ਰਹੀ ਹੈ ਸਾਡੀ, ਉੱਥੇ ਸੰਮਨ ਦਿੱਤੇ ਗਏ ਨਹੀਂ, ਤਾਂ ਹੋ ਸਕਦਾ ਵੀ ਐਪਲੀਕੇਸ਼ਨ ਉੱਥੇ ਚੱਲ ਰਹੀ ਹੋਵੇ।
ਜਤਨ ਜੀ, ਪੈਸਿਆਂ ਦਾ ਮਾਮਲਾ ਹੈਗਾ ਪੂਰਾ ਜਾਂ ਫਿਰ ਇਹਨਾਂ ਦਾ ਵੀਜ਼ਾ ਨਹੀਂ ਲੱਗ ਪਾਇਆ? ਉਹ ਕਹਿੰਦੇ 10 ਲੱਖ ਰੁਪਈਆ ਉਹ ਦੇਣਾ ਹੈ।
ਉਹੀ ਮੈਂ ਕਹਿ ਰਿਹਾ ਜੀ ਵੀ ਇਹਨਾਂ ਨੇ ਜੋ ਵੀ ਐਲੀਗੇਸ਼ਨਸ ਲਾਏ ਨੇ, ਇਹ ਸਾਰੀ ਗੱਲ ਵੈਰੀਫਾਈ ਕੀਤੀ ਜਾਊਗੀ ਤੇ ਉਦੋਂ ਬਾਅਦ ਜੇ ਵੀ ਜੋ ਵੀ ਇਹਨਾਂ ਦਾ ਬਣਦਾ ਐਕਸ਼ਨ ਹੋਏਗਾ, ਐਸ ਪਰ ਲਾਅ ਕਾਰਵਾਈ ਜ਼ਰੂਰ ਕਰਾਂਗੇ।
ਕੋਈ ਟੀਮ ਬੁਲਾਈ ਗਈ ਉੱਪਰ ਸਮਝਾਉਣ ਲਈ, ਕੋਈ ਗੱਲਬਾਤ ਹੋ ਪਈ ਫੋਨ ਤੇ ਉਹਨਾਂ ਨਾਲ?
ਗੱਲਬਾਤ ਕਰ ਰਹੇ ਹਾਂ ਜੀ, ਹੋਪਫੁਲੀ ਪੋਜ਼ਿਟਿਵ ਰਿਜ਼ਲਟ ਆਊਗਾ।
ਤੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜਾ ਕੀ ਹੈ ਜੋੜਾ ਮੀਆਂ ਬੀਬੀ ਆ ਜਿਹੜਾ ਕਿ ਉੱਪਰ ਚੜ੍ਹਿਆ ਸੀਗਾ ਆਤਮ ਹੱਤਿਆ ਕਰਨ ਦੇ ਲਈ, ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਗੱਲਬਾਤ ਕਰਕੇ ਉਹਨਾਂ ਨੂੰ ਜਿਹੜਾ ਕੀ ਹੈ ਨੀਚੇ ਬੁਲਾਇਆ ਜਾ ਰਿਹਾ ਵਾ।
ਇਹ ਤਸਵੀਰਾਂ ਨੇ, ਇਹ ਅਹਿਮ ਤਸਵੀਰਾਂ ਨੇ Ludhiana ਦੇ ਮਾਡਲ ਟਾਊਨ ਇਸ਼ਮੀਤ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੀਚੇ ਆ ਰਿਹਾ ਵਾ ਕਪਲ ਜਿਹੜਾ ਕਿ ਉੱਪਰ ਚੜਿਆ ਸੀਗਾ, ਮੀਆਂ ਬੀਬੀ ਦਾ ਜੋੜਾ ਜਿਹੜਾ ਉੱਪਰ ਚੜਿਆ ਸੀਗਾ, ਉਹ ਨੀਚੇ ਨੂੰ ਆ ਰਿਹਾ ਵਾ। ਹਾਂਜੀ ਮੈਡਮ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਡਮ, ਮੈਂ ਬਸ ਇੱਕ ਮਿੰਟ ਗੱਲ।
ਮੈਡਮ, ਇੱਕ ਮਿੰਟ।
ਮੈਡਮ, ਇੱਕ ਮਿੰਟ।
ਸਾਈਡ ਤੇ, ਸਾਈਡ ਤੇ, ਸਾਈਡ।
ਕੀ ਹੋਇਆ ਸੀ ਭਾਜੀ? ਕੀ ਹੋਇਆ ਸੀ ਭਾਈ? ਕੀ ਕਾਰਨ ਕੀ ਬਾਈ, ਕੀ ਕਾਰਨ ਸੀਗਾ ਉੱਪਰ ਚੜਨ ਦਾ?
ਯਕੀਨ ਆ।
ਬਾਈ, ਕੀ ਕਾਰਨ ਸੀ?
ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਕਰੂ ਵੀਰੇ ਕਾਰਵਾਈ, ਇਹਨਾਂ ਕਰ ਰਿਹਾ ਹੈਗਾ।
ਗੱਲ ਹੋਈ ਹੈ ਕੋਈ? ਪੈਸੇ ਦੀ ਵਾਪਸੀ ਦੀ ਗੱਲ ਹੋਈ ਹੈ ਕੋਈ ਤੁਹਾਡੀ?
ਹਾਂਜੀ, ਨਾ, ਮੇਰੀ ਕੋਈ ਗੱਲ ਨਹੀਂ, ਪੁਲਿਸ ਪ੍ਰਸ਼ਾਸਨ ਤੇ ਗੱਲਬਾਤ ਕੋਈ ਕਰੀ ਜਾਂਦਾ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀਰੇ।
ਭਾਜੀ, ਸੋ ਤਸਵੀਰਾਂ ਜਿਹੜੀਆਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹੈਗਾ।
ਕਾਰਨ ਕੀ ਸੀਗਾ ਉੱਪਰ ਚੜਨ ਦਾ ਭਾਜੀ?
ਵੀਰੇ, 10 ਲੱਖ ਰੁਪਈਆ ਸਾਤੋਂ ਇਹਨਾਂ ਨੇ ਹੜੱਪਿਆ ਸੀਗਾ, ਇਹਦਾ ਬਾਬਤ ਧੋਖਾ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਧੂਰੀ ਤੋਂ ਸੀ ਵੀਰੇ।
ਧੂਰੀ ਤੋਂ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਵੀਰੇ 27 ਸਾਲ ਆ।
ਕਿੰਨੇ ਕੁ ਰਕਮ ਦੀ ਠੱਗੀ ਸੀਗੀ?
ਮੇਰੀ 10 ਲੱਖ ਰੁਪਈਆ ਸੀ ਵੀਰੇ।
ਅੱਛਾ, 10 ਲੱਖ ਰੁਪਏ। ਕੀ ਕਾਰਨ ਕੀ ਸੀਗਾ? ਪੈਸੇ ਪੂਏ ਵਾਪਸ ਕੀਤੇ ਹੋ? ਕੀ ਗੱਲਬਾਤ ਕੀ ਹੋਈ?
ਨਹੀਂ, ਹਜੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਵੀਰੇ, ਉਹ ਕਾਰਵਾਈ ਕਰ ਰਿਹਾ ਕਹਿੰਦੇ, ਵਿਸ਼ਵਾਸ ਦਵਾਇਆ ਹੈਗਾ ਉਹਨਾਂ ਨੇ। ਠੀਕ।
ਸੋ ਬਿਲਕੁਲ ਇਹ ਤਸਵੀਰਾਂ ਨੇ ਕਿ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੀ ਹੈ ਵਿਸ਼ਵਾਸ ਦਿਵਾਇਆ, ਆਸ਼ਵਾਸਨ ਦਿੱਤਾ ਵਾ ਹੈ। ਕੀ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ ਤੇ ਇਮੀਗ੍ਰੇਸ਼ਨ ਜਿਹੜੇ ਨੇ ਠੱਗੀ ਕੀਤੀ ਹੈ ਲੱਖਾਂ ਦੀ?
ਗੱਲਬਾਤ ਇਹੀ ਹੋਈ ਹੈ ਜੀ ਵੀ ਤੁਸੀਂ ਐਜ਼ ਪਰ ਲਾਅ ਜੋ ਤਰੀਕਾ ਹੈ ਬਣਦੀ ਕਾਰਵਾਈ ਲਈ ਤੁਸੀਂ ਆਪਣੀ ਐਪਲੀਕੇਸ਼ਨ ਦਿਓ, ਅਸੀਂ ਟਾਈਮ ਬਾਉਂਡ ਤਰੀਕੇ ਦੇ ਨਾਲ ਉਹਨੂੰ ਸਾਰੇ ਐਲੀਗੇਸ਼ਨ, ਉਹਨਾਂ ਦੇ ਐਵੀਡੈਂਸ ਵਾਚ ਕੇ ਸਬਸਟੈਂਸ਼ੀਏਟ ਕਰ ਲਾਂਗੇ ਐਂਡ ਜੋ ਐਜ਼ ਪਰ ਲਾਅ ਬਣਦੇ ਸੈਕਸ਼ਨ ਹੋਣਗੇ, ਉਹਦੇ ਅਧੀਨ ਕਾਰਵਾਈ ਕੀਤੀ ਜਾਏਗੀ।
ਸਰ, ਐਡਾ ਵੱਡਾ ਕਦਮ ਚੁੱਕਿਆ ਗਿਆ ਕਿ ਪਰਿਵਾਰ ਦੇ ਵੱਲੋਂ ਹੋਰ ਵੀ ਜਿਹੜੇ ਕਿ ਏਜੰਟ ਠੱਗੀਬਾਜ਼ੀ ਕਰਦੇ ਨੇ, ਇੱਦਾਂ ਦੇ ਏਜੰਟਾਂ ਦੇ ਨਾਲ ਇਹਨਾਂ ਤੇ ਕੀ ਯੁਕਤੀ ਕਾਰਵਾਈ ਬਣੇਗੀ?
ਮੈਂ ਜਿਵੇਂ ਕਿ ਪਹਿਲਾਂ ਵੀ ਕਿਹਾ ਕਿ ਅਸੀਂ ਸਖਤਾਈ ਇਸੇ ਬੇਸਿਸ ਤੇ ਕਰਨੀ ਹੈ, ਜੋ ਆਪਣਾ ਬਿਜ਼ਨਸ ਸਹੀ ਤਰੀਕੇ ਨਾਲ ਕਰ ਰਹੇ ਨੇ ਉਹਨਾਂ ਨੂੰ ਸਾਡੇ ਵੱਲੋਂ ਬਿਲਕੁਲ ਪਰੇਸ਼ਾਨੀ ਨਹੀਂ ਹੋਊਗੀ ਕੋਈ, ਰੈਦਰ ਉਹਨਾਂ ਦਾ ਜੋ ਮਾਹੌਲ ਹੈ ਉਹਨਾਂ ਨੂੰ ਸਭ ਆਪਣਾ ਬਿਜ਼ਨਸ ਕਰ ਸਕਦੇ ਨੇ। ਬਟ ਜਿਹੜੇ ਇਮੀਗ੍ਰੇਸ਼ਨ ਵਾਲੇ ਭੋਲੇ ਭਾਲੇ ਲੋਕਾਂ ਨੂੰ ਕੋਈ ਠੱਗੀ ਮਾਰਦੇ ਨੇ ਜਾਂ ਕੁਝ ਕਿਸੇ ਨੂੰ ਕਿਸੇ ਦਾ ਪੈਸਾ ਲੈ ਕੇ ਜਿਵੇਂ ਬਾਹਰ ਨਾ ਭੇਜਣਾ, ਲਾਰੇ ਲੱਪੇ ਲਾਉਣਾ, ਇਦਾਂ ਦੇ ਨੇ, ਤਾਂ ਉਹਨਾਂ ਤੇ ਸਖਤ ਤੋਂ ਸਖਤ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਗਈਆਂ, ਕੀਤੀ ਜਾ ਵੀ ਰਹੀ ਹੈ ਤੇ ਅੱਗੇ ਵੀ ਕੀਤੀ ਜਾਊਗੀ Ludhiana ਪੁਲਿਸ ਵੱਲੋਂ।
ਪਰ ਉਹਨਾਂ ਦੇ ਵੱਲੋਂ ਕਸਟਮਰਾਂ ਨੂੰ ਕਿਹਾ ਗਿਆ ਕਿ ਸਾਡੀ ਪਹੁੰਚ ਬੜੀ ਦੂਰ ਤੱਕ ਹੈ, ਇੱਦਾਂ ਦੇ ਸ਼ਬਦ ਉਹਨਾਂ ਨਾਲ ਵਾਰਤਾਲਾਪ ਕੀਤੇ ਗਏ ਨੇ ਕਿ ਸਾਡੀ ਪਹੁੰਚ ਤਾਂ ਬਹੁਤ ਦੂਰ ਤੱਕ ਹੈ ਤੇ ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਦੇਖੋ ਜੀ, ਉਹਨਾਂ ਵੱਲੋਂ ਜੋ ਕਿਹਾ ਗਿਆ, ਕਿਸੇ ਦੇ ਕਹਿਣ ਦਾ ਕੁਝ ਮੁੱਲ, ਕਹਿਣ ਦਾ ਕੋਈ ਮੁੱਲ ਨਹੀਂ ਜਾਂਦਾ ਤੇ ਕਹਿਣ ਨਾਲ ਕੋਈ ਸੱਚ ਨਹੀਂ ਹੋ ਜਾਂਦਾ। ਉਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ, ਇਦਾਂ ਨਹੀਂ ਹੁੰਦਾ। ਜੋ ਐਜ਼ ਪਰ ਲਾਅ ਬਣਦੀ ਕਾਰਵਾਈ ਹੈ, ਅੱਜ ਲੋਕ ਬੜੇ ਅਵੇਅਰ ਨੇ ਆਪਦੇ ਰਾਈਟਸ ਨੂੰ ਲੈ ਕੇ, ਇਦਾਂ ਕੁਝ ਨਹੀਂ ਜੀ ਕੋਈ ਗੜਬੜ ਹੋ ਸਕਦੀ। ਹਾਂਜੀ।
ਸੋ ਹੁਣ ਸਰ ਕੀ ਯੁਕਤੀ ਕਾਰਵਾਈ ਬਣੇਗੀ ਇਹਨਾਂ ਤੇ?
ਇਹਨਾਂ ਤੇ ਮੈਂ ਐਸ ਪਰ ਕਿਹਾ ਜੋ ਵੀ ਐਲੀਗੇਸ਼ਨ ਨੇ, ਜਿਵੇਂ ਇਹਨਾਂ ਨੇ ਕਿਹਾ ਸਾਡੇ ਪੈਸੇ ਕੁਝ ਲਿੱਤੇ ਨੇ, ਸਾਨੂੰ ਬਾਹਰ ਨਹੀਂ ਭੇਜਿਆ, ਫਿਰ ਇਹਨਾਂ ਦਾ ਲਾਇਸੈਂਸ ਵੀ ਵੈਰੀਫਾਈ ਕਰਾਂਗੇ ਵੀ ਹੈ ਜਾਂ ਨਹੀਂ ਪ੍ਰੋਪਰ ਲਾਇਸੈਂਸ ਡੀਸੀ ਆਫਿਸ ਤੋਂ। ਜੋ ਧਮਕੀਆਂ ਦੇਣ ਸੰਬੰਧੀ ਇਹਨਾਂ ਨੇ ਕੁਝ ਗੱਲਾਂ ਕਹੀਆਂ, ਸਾਰੇ ਐਲੀਗੇਸ਼ਨ ਨੂੰ ਵਨ ਬਾਈ ਵਨ ਸਾਰੇ ਵੈਰੀਫਾਈ ਕਰਾਂਗੇ ਅਤੇ ਜਿਹੜੇ ਜਿਹੜੇ ਸੱਚ ਪਾਏ ਗਏ ਉਹ ਰੈਲੇਵੈਂਟ ਸੈਕਸ਼ਨ 'ਚ ਕਾਰਵਾਈ ਕਰਾਂਗੇ।
ਜਿਹੜੇ ਇਹਦੇ ਉਹ ਉਹਨਾਂ ਨੇ ਮੈਨੇਜਰ ਵਗੈਰਾ ਹੈਗੇ ਨੇ, ਉਹਨਾਂ ਨਾਲ ਗੱਲਬਾਤ ਹੋਈ, ਕੋਈ ਸੰਪਰਕ ਹੋਇਆ?
ਹਲੇ ਮੇਰੀ ਕੋਈ ਗੱਲਬਾਤ ਪਰਸਨਲੀ ਨਹੀਂ ਹੋਈ ਹੈ ਜੀ। ਮੈਂ ਫਿਲਹਾਲ ਇਹਨਾਂ ਤੇ ਫੋਕਸ ਕਰ ਰਿਹਾ ਸੀਗਾ। ਉਹਨਾਂ ਨੂੰ ਵੀ ਆਪਣਾ ਪੱਖ ਰੱਖਣ ਦਾ ਜ਼ਰੂਰ ਮੌਕਾ ਦਿੱਤਾ ਜਾਵੇ। Thank you ਜੀ।
ਸੋ ਬਿਲਕੁਲ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਵੀ ਕੀਤੀ ਆਪਾਂ, ਜਤਿੰਦਰ ਬਾਂਸਲ ACP ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਜਿਹੜੇ ਕਿ ਬਣਦੀ ਕਾਰਵਾਈ ਹੈ ਕੀਤੀ ਜਾਵੇਗੀ ਉਸ ਦੋਸ਼ੀਆਂ ਤੇ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।